ਪਹਿਲਾਂ ਲੱਡੂ ਲਿਆ, ਮੇਰਾ ਲੱਡੂ, ਮੇਰੇ ਲੱਡੂਆਂ, ਹਾਂ, ਲੱਡੂਆਂ ਦਾ ਡੱਬਾ ਦਿਓ ਮੇਰਾ ਵਾਪਸ। ਹਾਂ, ਪਹਿਲਾਂ ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ? ਹੈਂ, ਲਿਓ, ਦਿਓ ਵਾਪਸ, ਦਿਓ ਤੁਸੀਂ। ਹੈਂ।
ਰਾਜਪੁਰਾ ਵਿਖੇ ਇੱਕ ਨਵੇਂ ਬਣੇ ਬ੍ਰਿਜ ਦਾ ਉਦਘਾਟਨ ਕਰਨ ਪਹੁੰਚੇ ਕਾਂਗਰਸ ਦੇ ਸਾਬਕਾ ਵਿਧਾਇਕ ਨੂੰ ਉਦਘਾਟਨ ਕੀਤੇ ਬਿਨਾਂ ਹੀ ਵਾਪਸ ਮੁੜਨਾ ਪਿਆ ਅਤੇ ਵਰਕਰਾਂ ਦੇ ਹੱਥਾਂ ਵਿੱਚ ਲੱਡੂ ਧਰੇ ਧਰਾਏ ਰਹਿ ਗਏ। ਉਧਰ ਇਸ ਸਾਰੀ ਘਟਨਾ ਦਾ ਠੀਕਰਾ ਕਾਂਗਰਸ ਨੇ ਆਮ ਆਦਮੀ ਪਾਰਟੀ ਸਿਰ ਭੰਨਿਆ ਹੈ। ਰਾਜਪੁਰਾ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸੀ ਸਮਰਥਕਾਂ ਵਿੱਚ ਉਸ ਸਮੇਂ ਟਕਰਾਅ ਦੀ ਸਥਿਤੀ ਬਣ ਗਈ, ਜਦੋਂ ਸ਼ਹਿਰ ਵਿੱਚ ਨਵੇਂ ਬਣੇ ਓਵਰ ਬ੍ਰਿਜ ਦੇ ਉਦਘਾਟਨ ਨੂੰ ਲੈ ਕੇ ਮਸਲਾ ਖੜ੍ਹਾ ਹੋ ਗਿਆ। ਜਾਣਕਾਰੀ ਅਨੁਸਾਰ ਇਸ ਬ੍ਰਿਜ ਦਾ ਉਦਘਾਟਨ ਕਰਨ ਲਈ ਰਾਜਪੁਰਾ ਤੋਂ ਸਾਬਕਾ ਕਾਂਗਰਸੀ ਵਿਧਾਇਕ ਹਰਦਿਆਲ ਕੰਬੋਜ ਆਪਣੇ ਸਾਥੀਆਂ ਸਮੇਤ ਪਹੁੰਚੇ ਸਨ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕ ਦਿੱਤਾ ਗਿਆ ਅਤੇ ਵਾਪਸ ਜਾਣਾ ਪਿਆ, ਜਿਸ ਦਾ ਸਾਰਾ ਠੀਕਰਾ ਕਾਂਗਰਸ ਨੇ ਆਮ ਆਦਮੀ ਪਾਰਟੀ ਤੇ ਭੰਨਿਆ ਹੈ।
ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਕਿ ਕਿ ਇਲਾਕੇ ਦੇ ਲੋਕਾਂ ਦੀ ਮੰਗ ਸੀ। ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ ਛੱਬੀ ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ, ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ ਸਰ ਬਾਈਟ ਤਾਂ ਕਰਨ ਦੋ। ਪਲੀਜ਼ ਯਾਰ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਣਾ ਚਾਹੁੰਦੇ ਸੀ, ਲਿਖਾਇਆ। ਹਰਦਿਆਲ ਸਿੰਘ ਨੇ ਇੱਕ ਹਜ਼ਾਰ ਕਰੋੜ ਰੁਪਇਆ ਲਾ ਕੇ ਇੱਥੇ ਉਦਘਾਟਨ ਨਹੀਂ ਕਰਨ ਆਇਆ, ਮੈਂ ਤਾਂ ਇੱਥੇ ਖੁਸ਼ੀ ਜ਼ਾਹਰ ਕਰਨ ਆਇਆ ਸੀ, ਲੱਡੂ ਵੰਡਣ ਆਇਆ ਸੀ ਮੈਂ ਤੁਹਾਨੂੰ ਦੱਸਾਂ।
ਦੇਖੋ ਜੀ, ਇਹਨਾਂ ਦੀ ਪੁਰਾਣੀ ਆਦਤ ਹੈ ਧੱਕਾ ਕਰਨ ਦੀ। ਜਦੋਂ ਅੱਜ ਸਵੇਰੇ ਅਸੀਂ ਸਵੇਰੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ ਸਵੇਰੇ ਗਿਆਰਾਂ ਵਜੇ MLA ਨੀਨਾ ਮਿੱਤਲ ਜੀ ਇਸ ਪੁਲ ਦਾ ਉਦਘਾਟਨ ਕਰਨਗੇ, ਤਾਂ ਉਸ ਤੋਂ ਬਾਅਦ ਇਹ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁਲ ਖੋਲ੍ਹਣ ਆ ਗਏ। ਜੇਸੀਬੀ, ਸਾਨੂੰ ਪਤਾ ਲੱਗਿਆ ਵੀ ਜੇਸੀਬੀ ਮੰਗਾ ਰਹੇ ਆ, ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। ਸਭ ਨੂੰ ਪਤਾ ਵੀ ਇਹ ਪੁਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ। ਜਦੋਂ ਸਾਡੀ ਸਰਕਾਰ ਆਈ ਹੈ, ਸੈਂਟਰ ਨਾਲ ਮਿਲ ਕੇ, ਸੈਂਟਰ ਨਾਲ ਗੱਲਬਾਤ ਕਰਕੇ ਇਸ ਪੁਲ ਦਾ ਕੰਮ ਸ਼ੁਰੂ ਕਰਾਇਆ। ਜੋ ਇਸ ਪੁਲ ਦੇ ਵਿੱਚ ਔਕੜਾਂ ਸੀਗੀਆਂ, ਉਹ ਸਾਰੀਆਂ ਔਕੜਾਂ MLA ਸਾਹਿਬ ਨੇ ਦੂਰ ਕਰਾ ਕੇ ਇਹ ਪੁਲ ਤਾਂ ਤਿਆਰ ਹੋਇਆ। ਉਵੇਂ ਹੀ ਇਸ ਪੁਲ ਦਾ ਕੰਮ ਕੀਤਾ। ਢਾਈ ਦਾ ਵੀ ਕ੍ਰੈਡਿਟ ਲੈਣਾ ਹੋਣਾ, ਹਰਦਿਆਲ ਕੰਬੋਜ ਜੀ ਆ ਗਏ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਸੇਜ ਦਊਂਗਾ ਵੀ ਇੱਕ ਤਾਂ ਅਸੀਂ ਧੱਕੇਸ਼ਾਹੀ ਨਹੀਂ ਸਹਿਨ ਕਰਾਂਗੇ, ਨਾ ਹੀ ਬਰਦਾਸ਼ਤ ਕਰਾਂਗੇ। ਸੈਕੰਡਲੀ ਇਹ ਕਹਿ ਰਿਹਾ ਵੀ ਕੱਲ ਗਿਆਰਾਂ ਵਜੇ ਪੁਲ ਜਨਤਾ ਲਈ ਖੁੱਲ ਜਾਏਗਾ। ਉਦੋਂ ਬੇਸ਼ੱਕ ਆਉਣ, ਜਿਵੇਂ ਆਮ ਪਬਲਿਕ ਲੰਘੂਗੀ ਇਸ ਪੁਲ ਤੋਂ, ਤਾਂ ਹਰਦਿਆਲ ਕੰਬੋਜ ਵੀ ਲੰਘਣ, ਰਾਜਪੁਰੇ ਦੇ ਨਾਗਰਿਕ ਹੋਣ ਦੇ ਨਾਤੇ ਲੰਘਣ, ਪਰ ਇਦਾਂ ਧੱਕੇਸ਼ਾਹੀ ਨਹੀਂ ਕਰਨ ਦੀ। ਮਾਹੌਲ ਤਾਂ ਖਰਾਬ ਕਰਨ ਉਹ ਆਏ ਆ ਨਾ। ਉਹਨਾਂ ਨੇ ਲੱਡੂ ਵੰਡਣੇ ਸੀ ਕੱਲ ਗਿਆਰਾਂ ਵਜੇ ਵੰਡਦੇ। ਜਦੋਂ ਅਸੀਂ ਉਦਘਾਟਨ ਕਰਦੇ, ਸ਼ਹਿਰ ਦੇ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਿੰਦੇ, ਉਦੋਂ ਲੱਡੂ ਨਾਲ ਲੈ ਕੇ ਆਉਂਦੇ। MLA ਸਾਹਿਬ ਉਦਘਾਟਨ ਕਰਨਗੇ, ਉਦੋਂ ਲੱਡੂ ਵੰਡਣ, ਜਲੇਬੀਆਂ ਵੰਡਣ, ਜੋ ਮਰਜ਼ੀ ਵੰਡਣ, ਪਰ ਗੁੰਡਾਗਰਦੀ ਨਾ ਨਾ ਵੰਡਣ ਰਾਜਪੁਰੇ।